ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। Kismat deep channel 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਕਟਰਾਈ ਦੇ ਤੁਹਾਡੇ ਲਈ ਸੂਟ ਲੈ ਕੇ ਆਏ ਆ ਜੀ, ਰਾਜਾ ਰਾਣੀ ਪ੍ਰਿੰਟ। ਦੇਖੋ, ਬਹੁਤ ਹੀ ਸੋਹਣੇ ਸੂਟ ਰਹਿਣਗੇ ਜੀ, ਵੱਡੇ ਪੰਨੇ ਵਾਲਾ ਸੂਟ ਰਹੂਗਾ, ਗਰਮ ਸੂਟ ਰਹੂਗਾ। ਇਹ ਹੈਗਾ ਜੀ ਫਸਟ ਕਲਰ। ਸਕਰੀਨਸ਼ਾਟ ਲੈ ਕੇ ਜੀ ਆਪਣਾ ਆਰਡਰ ਬੁੱਕ ਕਰੀ ਜਾਓ। ਆ ਹੈਗਾ ਜੀ ਸੈਕਿੰਡ ਕਲਰ, ਪ੍ਰਾਈਸ ਰਹੂਗਾ ਜੀ ਤਿੰਨ ਸੌ। ਕਟਰਾਈ ਦਾ ਬਹੁਤ ਹੀ ਵਧੀਆ, ਦੇਖੋ ਜੀ, ਬਹੁਤ ਹੀ ਵਧੀਆ ਕਟਰਾਈ ਹੈ, ਬਹੁਤ ਹੀ ਗਰਮ ਸੂਟ ਰਹਿਣਗੇ। ਜਿਵੇਂ ਕਿ ਤੁਹਾਨੂੰ ਪਤਾ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਰਾਜਾ ਰਾਣੀ। ਆ ਹੈਗਾ ਜੀ ਨੈਕਸਟ ਕਲਰ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਪ੍ਰਾਈਸ ਵੀ ਬਹੁਤ ਜੈਨੂਅਨ ਰੱਖਿਆ ਜੀ ਆਪਾਂ, ਸਿਰਫ ਔਰ ਸਿਰਫ ਤਿੰਨ ਸੌ। ਆ ਹੈਗਾ ਜੀ ਨੈਕਸਟ ਕਲਰ ਯੈਲੋ। ਆ ਹੈਗਾ ਜੀ ਮਹਿੰਦੀ ਕਲਰ, ਬਹੁਤ ਹੀ ਪਿਆਰਾ। ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਆ ਹੈਗਾ ਜੀ ਨੈਕਸਟ, ਪੂਰੇ ਗਰਮ ਸੂਟ ਰਹਿਣਗੇ ਜੀ, ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ ਸਾਰਿਆਂ ਦੇ। ਆ ਹੈਗਾ ਜੀ ਨੈਕਸਟ। ਤੇ ਨੈਕਸਟ ਲੈ ਕੇ ਆਏ ਆ ਜੀ, ਪਹਿਲਾਂ ਆਪਾਂ ਦਿਖਾਏ ਨੇ ਤੁਹਾਨੂੰ ਕਟਰਾਈ ਦੇ ਸੂਟ, ਨੈਕਸਟ ਲੈ ਕੇ ਆਏ ਆ ਜੀ ਰਾਜਾ ਰਾਣੀ ਦੇ ਪਸ਼ਮੀਨਾ ਦੇ ਸੂਟ। ਦੇਖੋ, ਚੈੱਕ ਕਰੋ, ਪਸ਼ਮੀਨਾ ਦੇ ਗਰਮ ਸੂਟ ਰਹਿਣਗੇ ਵਿਦ ਸ਼ਾਲ। ਦੇਖੋ ਜੀ, ਇਹ ਹੈਗਾ ਫਸਟ ਕਲਰ, ਇਹ ਹੈਗੀ ਸ਼ਰਟ, ਆ ਹੈਗੀ ਜੀ ਪਸ਼ਮੀਨਾ ਦੀ ਬਾਟਮ। ਬਹੁਤ ਹੀ ਖੁੱਲਾ ਡੁੱਲਾ, ਤੁਹਾਨੂੰ ਸ਼ਾਲ ਖੋਲ ਕੇ ਦਿਖਾਉਂਦੇ ਆ ਜੀ। ਬਹੁਤ ਹੀ ਖੁੱਲਾ ਡੁੱਲਾ ਸ਼ਾਲ ਰਹੂਗਾ। ਪ੍ਰਾਈਸ ਵੀ ਆਪਾਂ ਬਹੁਤ ਹੀ ਘੱਟ ਦੇ ਰਹੇ ਹਾਂ ਜੀ, ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਸਾਢੇ ਪੰਜ ਸੌ ਜੀ। ਦੇਖੋ ਜੀ, ਪਸ਼ਮੀਨਾ ਦਾ ਸੂਟ ਰਹੂਗਾ, ਰਾਜਾ ਰਾਣੀ ਪ੍ਰਿੰਟ। ਕਲਰ ਚੈੱਕ ਕਰਦੇ ਜਾਇਓ ਜੀ ਤੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਦੇ ਜਾਇਓ ਜੀ, ਕਿਉਂਕਿ ਇਹ ਮਾਲ ਨਾਲ ਦੀ ਨਾਲ ਹੀ ਜੀ ਆਪਣਾ ਜਿਹੜਾ ਵਿਕ ਜਾਂਦਾ, ਕਿਉਂਕਿ ਚੀਜ਼ ਹੀ ਬਹੁਤ ਸੋਹਣੀ ਹੈ ਜੀ। ਦੇਖੋ, ਪ੍ਰੋਪਰ ਰਾਜਾ ਰਾਣੀ ਪ੍ਰਿੰਟ ਤੇ ਹੈ ਜੀ ਗਰਮ ਸੂਟ। ਆ ਹੈਗਾ ਜੀ next green colour, green bottom ਹੋਏਗੀ ਜੀ, ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਊਗੀ। ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਸੂਟ ਨੇ ਜੀ। ਦੇਖੋ, ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ।
ਕੱਟ ਪ੍ਰੋਪਰ ਆਊਗੀ ਜੀ, ਢਾਈ ਮੀਟਰ ਦੀ ਸ਼ਰਟ ਰਹੂਗੀ, ਢਾਈ ਦੀ ਬਾਟਮ। ਤੇ ਵੀਡੀਓ ਪੂਰੀ ਦੇਖਿਆ ਕਰੋ ਤਾਂ ਜੀ ਤੁਹਾਨੂੰ ਫੈਬਰਿਕ ਦੀ ਪੂਰੀ ਇਨਫੋਰਮੇਸ਼ਨ ਹੋ ਸਕੇ। ਪ੍ਰਾਈਸ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਜੀ। ਪਸ਼ਮੀਨਾ ਦੀ ਨਾਲ ਬਾਟਮ ਲੱਗੀ ਹੋਊਗੀ, ਬਹੁਤ ਹੀ ਖੁੱਲਾ ਡੁੱਲਾ ਸ਼ਾਲ ਹੋਊਗਾ ਜੀ ਨਾਲ। ਆ ਦੇਖੋ ਨੈਕ ਦੇ ਉੱਪਰ ਇਸ ਤਰ੍ਹਾਂ। ਆ ਹੈਗਾ ਜੀ ਨੈਕਸਟ ਮੈਰੂਨ ਕਲਰ। ਜਲਦੀ ਜਲਦੀ ਕਰੋ ਜੀ ਆਪਣੇ ਆਰਡਰ ਬੁੱਕ ਤੇ ਪੂਰੀ ਵੀਡੀਓ ਦੇਖਿਓ ਜੀ, ਕਿਉਂਕਿ ਸਾਰੇ ਸੂਟ ਬਹੁਤ ਹੀ ਪਿਆਰੇ ਨੇ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਤੇ ਨੈਕਸਟ ਹੈਗਾ ਜੀ ਆਹ ਵਾਲਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ ਜੀ, ਬਹੁਤ ਹੀ ਸਰਦਾਰੀ ਜਿਹੇ ਰੰਗ ਨੇ। ਪੂਰੇ ਗਰਮ ਸੂਟ ਰਹਿਣਗੇ, ਵਿਦਆਊਟ ਇਨਰ ਬਣਨਗੇ, ਇੱਕ ਪਰਸੈਂਟ ਵੀ ਇਨਰ ਦੀ ਨੀਡ ਨਹੀਂ ਹੈਗੀ ਜੀ। ਕੁਆਲਿਟੀ ਬਹੁਤ ਹੀ ਜ਼ਿਆਦਾ ਸੁਪੀਰੀਅਰ ਹੈ ਜੀ ਤੇ ਪ੍ਰਾਈਸ ਆਪਣਾ ਹਮੇਸ਼ਾ ਦੀ ਤਰ੍ਹਾਂ ਬਹੁਤ ਹੀ ਜੈਨੂਅਨ ਆ। ਤੇ ਨੈਕਸਟ ਹੈਗਾ ਜੀ ਕੁੱਲੂ ਪੱਟੀ ਵਾਲਾ ਡਿਜ਼ਾਈਨ। ਇਹ ਵੀ ਪਿਓਰ ਪਸ਼ਮੀਨਾ ਦਾ ਸੂਟ ਰਹੂਗਾ ਜੀ, ਬਟ ਇਹਦੇ ਵਿੱਚ ਕਲਰ ਸੋਲੋ ਰਹਿ ਗਿਆ, ਕਲਰ ਲਾਈਟ ਆ ਰਿਹਾ, ਫਰੋਜ਼ੀ ਜਿਹਾ ਕਲਰ ਹੈ ਜੀ, ਜਿੱਦਾਂ ਸੀ ਗ੍ਰੀਨ ਕਲਰ ਕਲਰ, ਕਿਉਂਕਿ ਕਈ ਫੋਨਾਂ ਦੇ ਵਿੱਚ ਇਹ ਜਿਹੜੇ ਫਰੋਜ਼ੀ ਕਲਰ ਹੁੰਦੇ ਨੇ ਇਹ ਕਲੀਅਰ ਨਹੀਂ ਆਉਂਦੇ ਜੀ। ਹਾਂਜੀ, ਇਹਦੇ ਵਿੱਚ ਕਲੀਅਰ ਨਹੀਂ ਆ ਰਿਹਾ। ਦੇਖੋ ਜੀ, ਕੁੱਲੂ ਪੱਟੀ ਵਾਲੇ ਸੂਟ ਰਹੂਗਾ, ਬਟ ਕਲਰ ਇਹੀ ਰਹੂਗਾ, ਕਿਉਂਕਿ ਜੀ ਆਪਣੇ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਸਾਰੇ ਸੇਲ ਹੋ ਗਏ ਆਫਲਾਈਨ, ਇਸ ਲਈ ਆਨਲਾਈਨ ਲਈ ਇਹੀ ਕਲਰ ਬਚਿਆ ਸੀਗਾ। ਕੁੱਲੂ ਪੱਟੀ ਵਾਲੇ ਬਹੁਤ ਸੋਹਣਾ ਡਿਜ਼ਾਈਨ ਆ, ਦੇਖੋ ਪਿਓਰ ਕਸ਼ਮੀਰੀ ਵਰਕ ਦੇ ਉੱਪਰ ਪਲੇਨ ਬਾਟਮ ਰਹੂਗੀ, ਦਾ ਮੈਚ ਆਲ ਓਵਰ ਹੀ ਸੂਟ ਰਹੂਗਾ ਜੀ। ਤੇ ਇਸੇ ਤਰ੍ਹਾਂ ਖੁੱਲਾ ਡੁੱਲਾ ਨਾਲ ਸ਼ਾਲ ਰਹੂਗਾ। ਪ੍ਰਾਈਸ ਰਹੂਗਾ ਜੀ ਸਿਰਫ ਔਰ ਸਿਰਫ ਸੱਤ ਸੌ ਫ੍ਰੀ ਸ਼ਿਪਿੰਗ ਦੇ ਵਿੱਚ, ਕਿਉਂਕਿ ਇਹਦੇ ਵਿੱਚ ਕਲਰ ਆਪਣੇ ਕੋਲ ਇਹੀ ਨੇ ਤੇ ਕਲਰ ਇਹਦਾ ਬਹੁਤ ਲਾਈਟ ਆ ਰਿਹਾ, ਸੀ ਗ੍ਰੀਨ ਜਿਹਾ ਕਲਰ ਹੈ ਇਹਦਾ। ਤੇ ਹੁਣ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਕ੍ਰਸ਼ ਦੇ ਉੱਪਰ ਆਪਾਂ ਇੱਕ ਸੂਟ ਰੈਡੀ ਕੀਤਾ ਪ੍ਰੋਪਰ ਨੀਡਲ ਵਰਕ ਦੇ ਨਾਲ। ਇਹ ਹੋਊਗਾ ਜੀ ਘੇਰਾ, ਆਹ ਰਹੂਗਾ ਜੀ ਬਹੁਤ ਹੀ ਪਿਆਰਾ ਡਿਜ਼ਾਈਨ ਬਾਜੂ ਦਾ। ਇਹ ਮਿਲੂਗਾ ਸਿਰਫ ਇੱਕ ਲੱਕੀ ਕਸਟਮਰ ਨੂੰ। ਜੇ ਤੁਸੀਂ ਸੇਮ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਵੀ ਹੋਊ। ਦੇਖੋ ਜੀ, ਡਾਇਮੰਡ ਕ੍ਰਸ਼ ਦੀ ਸ਼ਰਟ ਰਹੂਗੀ with tie and dye. Bottom ਵੀ ਬਹੁਤ ਪਿਆਰੀ, ਆਪਾਂ ਤੁਹਾਨੂੰ ਸ਼ੋਅ ਕਰਾਉਂਦੇ ਹਾਂ। ਬਹੁਤ ਹੀ ਪਿਆਰੀ ਹੈਗੀ ਹੈ ਜੀ ਬਾਟਮ।
ਤੇ ਅੱਜ ਦੇ ਦਿਨ ਲਈ ਸਿਰਫ ਸਿੰਗਲ ਪੀਸ ਹੈ, ਜੋ ਜਿਹਨੇ ਵੀ ਲੈਣਾ ਹੋਇਆ ਜਲਦੀ ਡੀਐਮ ਕਰ ਦਿਓ। ਜਿਹਦੇ ਪਹਿਲਾਂ ਮੈਸੇਜ ਆ ਗਿਆ ਜੀ, ਉਹਨੂੰ ਮਿਲ ਜੂ। ਨੀਡਲ ਵਰਕ ਦਾ ਸੂਟ, ਸਾਡਾ ਹੀ ਫੈਬਰਿਕ ਹੈ, ਸਾਡਾ ਹੀ ਵਰਕ ਹੈ। ਅੱਜ ਦੇ ਦਿਨ ਲਈ ਪ੍ਰਾਈਸ ਹੈਗਾ ਸਿਰਫ ਔਰ ਸਿਰਫ ਸਾਢੇ ਪੰਜ ਸੌ, ਬਟ ਸਿੰਗਲ ਪੀਸ ਹੈ ਜੀ। ਜਿਹਨੇ ਆਰਡਰ ਕਰ ਲਿਆ, ਮਤਲਬ ਜਿਹਦੀ ਪੇਮੈਂਟ ਪਹਿਲਾਂ ਆ ਗਈ ਜੀ, ਉਹਨੂੰ ਮਿਲ ਜੂਗਾ। ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਦੀ ਬਾਟਮ। ਹੁਣ ਜਲਦੀ ਜਲਦੀ ਜੀ ਤੁਸੀਂ ਆਪਣਾ ਆਰਡਰ ਬੁੱਕ ਕਰੋ ਤੇ ਜੇ ਇਹ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਡੀਐਮ ਕਰੋ ਜੀ। ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। Kismat deep ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਦੇਖੋ, ਏਕੇ ਦੇ ਆਪਾਂ ਸੂਟ ਲੈ ਕੇ ਆਏ ਹਾਂ, ਗਰਮ ਸੂਟ ਰਹਿਣਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੁੰਦਾ ਜੀ ਇਹ, ਕੋਈ ਬੁਰ ਵਗੈਰਾ ਨਹੀਂ ਆਉਂਦਾ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਹੁੰਦੀ ਹੈ। ਤੇ ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਕਲਰ ਆਏ ਨੇ ਆਪਣੇ ਕੋਲੇ, ਨਿਊ ਲਾਂਚ ਕਲਰ ਨੇ ਜੀ। ਇਹ ਹੈਗਾ ਫਸਟ ਕਲਰ, ਦੇਖੋ ਜੀ, ਹੌਟ ਚਾਕਲੇਟ ਪ੍ਰਿੰਟ ਤੇ ਨੇ। ਆ ਹੈਗਾ ਨੈਕਸਟ ਕਲਰ, ਬਹੁਤ ਹੀ ਜ਼ਿਆਦਾ ਵਾਰਮ ਕੱਪੜਾ ਜੀ, ਬਹੁਤ ਹੀ ਜ਼ਿਆਦਾ ਕਲਰ ਬਹੁਤ ਹੀ ਪਿਆਰੇ ਨੇ ਆਪਣੇ ਕੋਲੇ। ਆ ਹੈਗਾ ਜੀ ਨੈਕਸਟ ਪਿਓਰ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਬ੍ਰਾਂਡ ਦਾ ਕੱਪੜਾ ਬਿਲਕੁਲ ਖਰਾਬ ਨਹੀਂ ਹੁੰਦਾ ਜੀ। ਪ੍ਰਾਈਸ ਰਹੂਗਾ ਇਹਦਾ ਸਾਢੇ ਪੰਜ ਸੌ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ। ਆਹ ਵਾਲਾ ਹੈਗਾ ਜੀ ਨੈਕਸਟ, ਦੇਖੋ, ਏਕੇ ਦੀ ਮੋਹਰ ਲੱਗੀ ਹੋਏਗੀ ਜੀ। ਕਲਰ ਸਾਰੇ ਬਹੁਤ ਹੀ ਪਿਆਰੇ ਨੇ। ਸਿਰਫ ਔਰ ਸਿਰਫ ਸਾਢੇ ਪੰਜ ਸੌ ਜੀ। ਆ ਹੈਗਾ ਜੀ ਨੈਕਸਟ। ਆ ਹੈਗਾ ਜੀ ਨੈਕਸਟ ਕਲਰ, ਬਹੁਤ ਹੀ ਪਿਆਰਾ ਫਰੋਜ਼ੀ ਬੇਸ ਦੇ ਉੱਪਰ, ਸਾਰਾ ਏਕੇ ਬ੍ਰਾਂਡ ਦਾ ਰਹੂਗਾ। ਆ ਹੈਗਾ ਜੀ ਨੈਕਸਟ, ਪ੍ਰੋਪਰ ਪੰਜ ਮੀਟਰ ਕੱਟ ਰਹੂਗੀ, ਸਾਰਾ ਏਕੇ ਦਾ ਫੈਬਰਿਕ ਰਹੂਗਾ। ਆ ਹੈਗਾ ਜੀ ਨੈਕਸਟ ਕਲਰ, ਦੇਖੋ ਕਿੰਨਾ ਪਿਆਰਾ ਕਲਰ ਹੈ ਜੀ। ਆ ਹੈਗਾ ਜੀ ਨੈਕਸਟ ਕਲਰ, ਸਾਰੇ ਬਹੁਤ ਪਿਆਰੇ ਨੇ ਜੀ। ਆਪਾਂ ਇੱਕ ਵਾਰ ਤੁਹਾਨੂੰ ਸਾਰੇ ਕਲਰ ਦੁਬਾਰਾ ਤੋਂ ਦਿਖਾ ਦਿੰਨੇ ਆ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਜਲਦੀ ਜਲਦੀ ਕਰਵਾਓ ਜੀ ਬੁਕਿੰਗ, ਕਿਉਂਕਿ ਜਦੋਂ ਬ੍ਰਾਂਡ ਦੀ ਗੱਲ ਆਉਂਦੀ ਹੈ ਜੀ, ਉਦੋਂ ਸੋਚਣ ਦੀ ਕੋਈ ਲੋੜ ਨਹੀਂ ਹੈਗੀ। ਹਾਂਜੀ, ਦੇਖੋ, ਰੇਂਜ ਸਾਰਿਆਂ ਦੀ ਅੱਜ ਜਿਹੜੀ ਦੱਸੀ ਹੈ ਉਹੀ ਰਹੂਗੀ, ਸਾਰੇ ਸੂਟਾਂ ਦੀ ਸੇਮ ਹੀ ਰੇਂਜ ਹੈ ਜੀ। ਕਲਰ ਸਾਰੇ ਬਹੁਤ ਪਿਆਰੇ ਨੇ। ਹੁਣ ਜਲਦੀ ਜਲਦੀ ਬੁਕਿੰਗ।